ਆ ਗਿਆ ਬਾਈ ਰਾਜੇ ਵੜਿੰਗ ਵਾਲਾ ਕੁੜਤਾ ਪਜਾਮਾ।
ਜਮਾ ਸੇਮ ਆਹ ਚੀਜ਼ ਆ ਗਈ।
ਬਾਈ ਆਹ ਵੀਡੀਓ ਤੁਹਾਡੇ ਉਹ ਦੋਸਤਾਂ ਨੂੰ ਜਰੂਰ ਸੈਂਡ ਕਰ ਦਿਓ ਜਿਨ੍ਹਾਂ ਦਾ ਆਉਣ ਵਾਲੇ ਸਮੇਂ 'ਚ ਵਿਆਹ ਹੈਗਾ, ਉਹਨਾਂ ਨੇ ਆਹ ਕੋਟ ਪੈਂਟ ਤਿਆਰ ਕਰਵਾਉਣ ਨੇ। ਹੁਣ ਅਬੋਹਰ ਜਾਂ ਸ੍ਰੀ ਮੁਕਤਸਰ ਸਾਹਿਬ ਜਾਣ ਦੀ ਲੋੜ ਨਹੀਂ, ਬੁਢਲਾਡੇ ਆ ਜਾਓ ਬਾਈ ਲਵੇ। ਇੱਕ ਵਾਰ ਬਾਈ ਫੋਟੋ ਦਿਖਾ ਦੇਣ, ਜਿਹੇ ਜੀ ਉਹ ਜਿਹਾ ਬਣਾ ਦੋਗੇ?
ਜਮਾਂ ਬਾਈ ਸੇਮ ਚੀਜ਼ ਡਿੱਟੋ ਤਿਆਰ ਕਰ, ਗੂਗਲ ਤੋਂ ਵੀ ਸਰਚ ਮਾਰ ਦਿਓ ਤਾਂ ਵੀ ਸੇਮ ਤਿਆਰ ਕਰ ਦਾਂਗੇ ਜਮਾ ਜਮਾ ਡਿੱਟੋ ਜਮਾ।
ਜਮੀ ਬਿਲਕੁਲ ਹੀ ਸੇਮ ਤਿਆਰ ਕਰ ਦੋਗੇ। ਕਿੰਨੇ ਰੁਪਏ ਤੋਂ ਸਟਾਰਟ ਹੋ ਜਾਂਦਾ ਹੈਗਾ?
3500 ਤੋਂ ਸਟਾਰਟ ਹੋ ਜਾਂਦਾ, ਵਿੱਚ ਹੀ ਕੱਪੜਾ ਵਿੱਚ ਹੀ ਸਿਲਾਈ ਸਟਾਰਟ ਕਰਕੇ 3500 ਤੋਂ ਸਟਾਰਟ ਹੈ।
ਅੱਛਾ, ਕੱਪੜਾ ਬਾਹਰੋਂ ਨਹੀਂ ਲਿਆਉਣਾ ਕਿਤੋਂ?
ਨਹੀਂ ਨਹੀਂ, ਇੱਥੇ ਹੀ ਦੇਵਾਂ।
ਕਿਹੜਾ 3500 ਵਾਲਾ
3500 ਵਾਲਾ ਆਹ ਚੀਜ਼ ਆ ਗਈ, ਸਾਰੀਆਂ ਆਈਟਮਾਂ ਆਹ 5 ਪੈਂਤ ਵੱਧ ਤੋਂ ਵੱਧ 4950 ਚ ਵਿੱਚ ਹੀ ਕੱਪੜਾ ਵਿੱਚ ਸਿਲਾਈ ਤਿਆਰ ਕਰਕੇ ਦੇ।
ਵੱਧ ਤੋਂ ਵੱਧ ਕਿੰਨੇ ਤੱਕ ਹੈਗਾ? ਉਹ ਤਾਂ ਕਹਿੰਦੇ 20-20 ਹਜ਼ਾਰ ਦਾ ਕੋਟ ਪੈਂਟ ਤਿਆਰ ਹੁੰਦਾ ਹੈਗਾ।
ਨਹੀਂ ਬਾਈ, ਰੈਮੰਡ ਦਾ 4950 ਚ ਤਿਆਰ ਕਰਕੇ ਦੇ ਦਾਂਗੇ,
ਆਹ ਚੱਕੋ ਬਾਈ ਰੈਮੰਡ ਦਾ, ਜਿਹੜੇ ਵੱਡੇ ਸ਼ੋਰੂਮਾਂ 'ਚ 20,000 ਵੀ ਲੈ ਲੈਂਦੇ ਹੋਣਗੇ, ਕਿਉਂਕਿ ਉਹਨਾਂ ਨੂੰ ਕਿਰਾਇਆ ਕਰੂਆ ਜ਼ਿਆਦਾ ਪੈਂਦਾ, ਵਰਕਰ ਵਾਲੇ ਰੱਖੇ ਹੁੰਦੇ ਆ। ਬਾਈ ਨੂੰ ਫਿਰ ਕਿਰਾਇਆ ਘੱਟ ਪੈਂਦਾ ਤਾਂ 4900 'ਚ ਹੀ ਦੇ ਦੋਗੇ।
4950 ਚ ਤਿਆਰ ਕਰਕੇ ਦੇ ਦਾਂਗੇ ਆਪਾਂ।
ਪਹਿਲਾਂ 3500 ਵਾਲਾ ਦਿਖਾਓ, ਫਿਰ 4900 ਵਾਲਾ ਵੀ ਦੇਖਦੇ ਆ। ਸ਼ੇਅਰ ਜ਼ਰੂਰ ਕਰ ਦਿਓ, ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ। ਬੁਢਲਾਡਾ ਸ਼ਹਿਰ।
3500 ਚ ਕੋਈ ਮਰਜ਼ੀ ਡਿਜ਼ਾਈਨ ਤਿਆਰ ਕਰਾਓ।
ਆਹ ਆ ਗਿਆ 3500 ਦਾ ਬਾਈ।
ਹਾਂਜੀ ਆ 3500 ਚ ਆ ਗਿਆ।
ਇੱਕ ਤਾਂ ਡਿਜ਼ਾਈਨ ਸਿੰਪਲ ਕੋਟ ਪੈਂਟ ਹੁੰਦਾ ਹੈਗਾ, ਇੱਕ ਬੰਦ ਗਲੇ ਦਾ ਹੁੰਦਾ ਹੈਗਾ।
ਹਾਂ ਹਾਂ, ਉਹ ਜੋਧਪੁਰੀ ਬਾਜ ਦਾ ਕੋਈ ਮਰਜ਼ੀ ਤਿਆਰ ਕਰਵਾ ਲਓ, 3500 ਚ ਤਿਆਰ ਕਰਕੇ ਦੇ ਦਾਂਗੇ।
ਬਾ ਫੋਟੋ ਦਿਖਾ ਦੇ। ਰੈਮੰਡ ਚ ਕੱਪੜੇ ਦੇ ਕਲਰ ਕਿਹੜੇ ਕਿਹੜੇ ਪਏ ਨੇ?
ਫੋਟੋ ਦਿਖਾ ਦਿਓ, ਕਲਰ ਬਹੁਤ ਨੇ ਬਾਈ, ਕਲਰ ਵੀ ਦਿਖਾ ਦਿਓ।
ਇਹ ਤਾਂ ਆ ਗਈ ਕੋਟ ਪੈਂਟਾਂ ਦੀ ਗੱਲ ਆ ਬਾਈ, ਉਹ ਵੀ ਦਿਖਾਉਣੇ ਆ। ਇੱਕ ਆਹ ਕੀ ਚੀਜ਼ ਆ ਗਈ?
ਇਹ ਫਲੱਪੀ ਬਾਈ ਦੀ ਹੈ ਬਾਈ, ਜਿਹੋ ਜਿਹਾ ਮਰਜ਼ੀ ਡਿਜ਼ਾਈਨ ਤਿਆਰ ਹੋ, ਸੇਮ ਡਿਜ਼ਾਈਨ ਤਿਆਰ ਕਰਕੇ ਦੇ ਦਾਂਗੇ ਫਲੱਪੀ ਦਾ।
ਅੱਛਾ, ਜਾਣੀ ਕਿ ਆਮ ਆਪਾਂ ਵੇਖਦੇ ਵੀ ਨਾਪ ਨਹੀਂ ਸਹੀ ਮਿਲਦੇ ਹਨਾ ਜਿਹੜੇ ਰੈਡੀਮੇਡ ਲੈਂਦੇ ਆ, ਤੇ ਤੁਸੀਂ ਇਹ ਸਾਰੇ ਨਾਪ ਨੂੰ ਸਹੀ ਕਰਕੇ ਅਗਲੇ ਦੇ ਮੁਤਾਬਕ ਬਣਾ ਦੋਗੇ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ ਹਾਂ,
ਆਹ ਵੇਖ ਲਓ ਬਾਈ ਕੱਪੜਾ, ਫਿਰ ਆਹ ਕੱਪੜਾ ਡਬਲ ਹੋ ਜਾਂਦਾ ਬਾਈ ਇਦਾਂ?
ਹਾਂਜੀ ਹਾਂ, ਡਬਲ 24, ਹਾਂ 2400 ਜਾਕਟ ਤਿਆਰ ਕਰਕੇ ਦੇ ਦਾਂਗੇ, ਕੋਟ ਇਹਦੇ ਵਿੱਚ 3000 ਚ ਤਿਆਰ ਕਰਕੇ ਦੇ ਦਾਂਗੇ।
ਆਹ ਡਬਲ ਹੋ ਕੇ ਬਾਈ, ਤੇ ਜੈਕਟ ਬਣਾ ਲਓ ਚਾਹੇ ਕੋਟ ਬਣਾ ਲਓ ਇਹ ਚ। ਆਹ ਕੋਟ ਆ ਜਿਹੜਾ ਬਾਈ ਸਿਰਫ 3000 ਰੁਪਏ 'ਚ ਤੁਹਾਡੇ ਨਾਪ ਦਾ ਬਾਈ ਉਰੀ ਤਿਆਰ ਕਰਕੇ ਦੇ ਦੇਣਗੇ। ਕਈ ਵਾਰ ਨਾ ਬਾਈ ਆਪਾਂ ਕੀ ਵੇਖਦੇ ਆ, ਗੁੱਸਾ ਨਾ ਕਰ ਜਾਣਾ, ਆਮ ਦੁਕਾਨਾਂ ਵਾਲੇ ਕਹਿ ਕੇ ਦੱਸ ਦੇਣਾ, ਮੁੜ ਕੇ 2-2 ਮਹੀਨੇ ਲਮਕਾਈ ਜਾਂਦੇ ਹੈਗੇ।
ਨਹੀਂ ਬਾਈ, ਜਦੋਂ ਕਹੋਗੇ ਉਦੋਂ ਤਿਆਰ ਮਿਲ ਜੂਗਾ। ਜਿੰਨੇ ਵੱਧ ਤੋਂ ਵੱਧ 2 ਦਿਨ ਤਿੰਨ ਤੀਜੇ ਦਿਨ ਦੇ ਦਾਂਗੇ।
ਕਿੰਨੇ ਦਿਨਾਂ 'ਚ ਤਿਆਰ ਕਰ ਦੋਗੇ ਜੇ ਕੋਈ ਅੱਜ?
ਕੋਟ ਜੇ ਕਿਸੇ ਨੇ ਕੋਟ ਵੀ ਚਾਹੀਦਾ, ਕੋਟ ਅੱਜ ਦੇ ਗਿਆ ਸਵੇਰੇ ਮੇਚਾ, ਸ਼ਾਮ ਨੂੰ ਦੇ ਦਾਂਗੇ ਤਿਆਰ ਕਰਕੇ।
ਤੀਜੇ ਕੋਰੀਅਰ ਕਰ ਦੋਗੇ?
ਹਾਂ ਹਾਂ, ਕੋਰੀਅਰ ਜਿੱਥੇ ਮਰਜ਼ੀ ਆਲ ਵਰਲਡ 'ਚ ਕਰ ਦਾਂਗੇ।
ਕਿੱਥੇ ਕਿੱਥੇ? ਕਈ ਵਾਰ ਕਿਸੇ ਨੇ ਬਾਹਰਲੇ ਦੇਸ਼ ਤੋਂ ਨਾਪ ਦੇਣਾ ਹੋਵੇ,
ਹਾਂਜੀ ਹਾਂ, ਜਦੋਂ ਮਰਜ਼ੀ ਮੇਚਾ ਵੀਡੀਓ ਕਾਲ 'ਚ ਦੇ ਦੇਣਾ ਸਾਨੂੰ, ਅਸੀਂ ਨਾਲ ਦੀਆਂ ਤਿਆਰ ਕਰਕੇ ਦੇ ਦਾਂਗੇ। ਹਾਂਜੀ ਹਾਂ,
ਮੇਚਾ ਹੀ ਵੀਡੀਓ ਕਾਲ 'ਚ। ਬਾਕੀ ਆ ਕਲਰ ਪਏ ਨੇ ਬਾਈ, ਕਲਰ ਦਿਖਾ ਦੇ ਕਿਹੜੇ ਕਿਹੜੇ ਨੇ ਜਿਹੜੇ ਰੈਮੰਡ 'ਚ ਕਿਹੜੇ ਹੋਗੇ?
ਰੈਮੰਡ, ਸੀਆਰਐਮ, ਗਰਾਡੋ, ਪੀਜੀ ਸਾਰੇ ਬ੍ਰਾਂਡ ਮਿਲਣਗੇ ਤੁਹਾਨੂੰ।
ਇਹ ਸਾਰੇ ਬ੍ਰਾਂਡ ਨੇ ਸਿਆ।
ਹਾਂਜੀ ਹਾਂ ਹਾਂ ਹਾਂਜੀ ਹਾਂ, ਇਹ ਰੈਮੰਡ ਦਾ ਆ ਗਿਆ, ਰੈਮੰਡ।
ਕਲਰ ਅਗਲੇ ਨੂੰ ਫੋਟੋ ਭੇਜ ਸਕਦੇ ਹੋ ਨਾਲ ਦੀ ਨਾਲ। ਆਹ ਵੇਖ ਲਓ ਬਾਈ, ਇਹ ਕਿਹੜਾ ਹੈਗਾ? ਪੱਕੀ ਮੋਹਰ ਲੱਗੀ ਹੋਈ ਆ ਬਈ ਰੈਮੰਡ ਦੀ, ਆਹ ਚੈੱਕ ਕਰ ਲਓ, ਐ ਦੇਸੀ ਦਾ ਮਾਲ ਨਹੀਂ ਹੈਗਾ।
ਹਾਂਜੀ ਹਾਂ, ਰੈਮੰਡ ਦੀ
ਹੋਰ ਕਿਹੜੇ ਕਿਹੜੇ ਬ੍ਰਾਂਡ ਨੇ? ਇੱਕ ਗਾਰੰਟੀ ਕਾਹਦੀ ਕਾਹਦੀ ਹੈਗੀ?
ਨਾਲ ਗਰੰਟੀ ਵੀ ਦਊਂਗਾ, ਗਰੰਟੀ ਵੀ ਰੰਗ ਫੇਟ ਦੀ, ਬੁਰ ਦੀ ਸਭ ਗਰੰਟੀ ਆ।
ਸਾਰੀ A to Z guarantee. ਜੇ ਬੂਰ ਆ ਗਿਆ ਫੇਰ
ਹਾਂਜੀ ਹਾਂਜੀ ਹਾਂ, ਵਾਪਸੀ ਆ, ਕੋਈ ਮਰਜ਼ੀ ਪੈਸੇ ਵਾਪਸ ਮਰਜ਼ੀ।
ਬਦਲ ਕੇ ਨਵਾਂ ਦੇਵੋਗੇ?
ਹਾਂਜੀ ਹਾਂ, ਨਵਾਂ ਨਵਾਂ।
ਜੇ ਬੂਰ ਆ ਗਿਆ ਬਾਈ, ਚਾਹੇ ਤੁਸੀਂ ਪੈਸੇ ਵਾਪਸ ਲੈ ਲਿਓ, ਚਾਹੇ ਬਦਲ ਕੇ ਕੋਟ ਪੈਂਟ ਨਵਾਂ ਲੈ ਜਾਓ।
ਸੀਆਰਐਮ, ਸੀਆਰਐਮ ਆ ਗਿਆ,
ਆਹ ਸੀਆ ਰਾਮ ਆ ਗਿਆ ਬਾਈ, ਆਹ ਚੈੱਕ ਕਰ ਲਓ ਸੀਆ ਰਾਮ।
ਸੀਆਰਐਮ।
ਇਹ ਆਹ ਕਲਰ ਤੁਹਾਡੇ ਸਾਹਮਣੇ ਪਏ ਨੇ ਸਾਰੇ। ਮੇਨ ਆ ਗਈ ਇੱਕ ਕੁੜਤੇ ਪਜਾਮੇ ਦੀ ਗੱਲ ਬਾਈ,
ਕੁੜਤੇ ਪਜਾਮੇ 'ਚ ਵੀ ਸਭ ਕਲਰ ਮਿਲ ਜਾਣਾ, ਕਲਰਫੁਲ ਵੀ ਮਿਲਣਗੇ, ਵਾਈਟ ਸੇਮ ਡਿਟੋ ਤਿਆਰ ਕਰਕੇ, ਕੋਈ ਮਰਜ਼ੀ ਡਿਜ਼ਾਈਨ ਸੇਮ ਤਿਆਰ ਕਰਕੇ ਰੱਖ ਦਾਂਗੇ, ਨਹੀਂ ਲੋੜ।
ਜਿਵੇਂ ਮੁਕਤਸਰ ਸਾਹਿਬ ਬਣਾਉਂਦੇ ਨੇ ਉਵੇਂ ਹੀ ਬਣਾ ਦੋਗੇ ਜਮਾ? ਵੀ ਹੁਣ ਉੱਥੇ ਜਾਣ ਦੀ ਲੋੜ ਨਹੀਂ, ਹੁਣ ਚੁੱਪ ਕਰਕੇ ਬੁਢਲਾਡੇ ਆ ਜਿਓ।
ਹਾਂਜੀ ਹਾਂਜੀ,
ਸ਼ੇਅਰ ਜ਼ਰੂਰ ਕਰ ਦਿਓ ਬਾਈ ਕੁੜਤੇ ਪਜਾਮੇ 'ਚ। ਆਹ ਵੇਖ ਲਓ ਤੁਹਾਡੇ ਸਾਹਮਣੇ ਕਿਹੜਾ ਕਿਹੜਾ ਕੱਪੜਾ ਪੈਗਾ।
ਖਾਦੀ ਆ, ਰੈਮੰਡ, ਸੀਆਰਐਮ ਸਰ ਆਲ ਕੁਆਲਿਟੀਆਂ ਨੇ, ਜਿੰਨੇ ਵੀ ਤੁਸੀਂ ਕਹੋਗੇ ਮੂੰਹੋਂ ਕੱਢ ਦੋਗੇ, ਹਰ ਇੱਕ ਕੁਆਲਿਟੀ ਮਿਲੂਗੀ,
ਜਿਹੜਾ ਕੁੜਤਾ ਪਜਾਮਾ ਰਾਜੇ ਵੜਿੰਗ ਦੇ ਪਾਇਆ ਹੁੰਦਾ ਉਹ ਹੈਗਾ ਕੱਪੜਾ ਜਮਾ ਬਣਾ ਵੀ ਉਹ ਜਿਹਾ ਦੇਵੋਗੇ?
ਸੇਮ ਜਮਾ ਡਿਟੋ। ਹਾਂਜੀ ਹਾਂ ਹਾਂ, ਜਮਾ ਸੇਮ ਆਹ ਚੀਜ਼ ਆ ਗਈ।
ਆਹ ਆ ਗਿਆ ਬਾਈ ਰਾਜੇ ਵੜਿੰਗ ਵਾਲਾ ਕੁੜਤਾ ਪਜਾਮਾ।
ਰਾਜਾ ਵੜਿੰਗ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਕੁੜਤੇ ਪਜਾਮੇ ਪਾਉਣ ਦਾ ਪੂਰਾ ਸ਼ੌਕੀਨ ਆ। ਬਾਕੀ ਬਈ ਆਹ ਸ਼ਰਟਾਂ ਦਾ ਕੱਪੜਾ ਆ ਗਿਆ।
ਸ਼ਰਟਿੰਗ, ਹਾਂ ਬਾਈ, ਸ਼ਰਟਿੰਗ।
ਇਹਦੀ ਕਿੰਨੇ ਦੀ ਪਈ ਸ਼ਰਟ ਬਈ ਇੱਕ?
ਇਹ ਸ਼ਰਟ ਬਾਜ਼ਾਰ 'ਚ ਤਾਂ ਹੈਗੀ ਹੈ 850 900 ਦੀ ਦੇ ਦੇਣਾ, ਆਪਾਂ 650 ਤੇ ਦੇ ਦਾਂਗੇ ਸ਼ਰਟ, ਕੱਪੜਾ ਕੱਪੜਾ।
ਅੱਛਾ, ਕੱਪੜਾ ਕੱਪੜਾ ਫਿਰ ਤਿਆਰ ਕਰਨ ਦੇ ਕਿੰਨੇ ਕੁ ਲੱਗ ਜਾਂਦੇ ਹੈਗੇ?
ਹਾਂਜੀ ਹਾਂ, 950 'ਚ ਤਿਆਰ ਹੋ ਜਾਂਦੀ ਹੈ ਸ਼ਰਟ ਬਾਈ।
ਕੱਪੜੇ ਇਹ ਕਿਹੜੇ ਕਿਹੜੇ ਬ੍ਰਾਂਡਾਂ ਦੇ ਨੇ ਬਈ?
ਇਹ ਸਾਰੇ ਨੇ, ਉਹ ਬਜਾਜ ਹੋ ਗਈ, ਅਰਵਿੰਦ ਦੀ ਹੋ ਗਈ, ਰੈਮੰਡ ਹੋ ਗਈ, ਸੀਆਰਾਮ ਹੋ ਗਈ, ਸਭ ਕੁਆਲਿਟੀਆਂ ਨੇ।
ਅੱਛਾ ਬਈ, ਆਹ ਦੇਖੋ ਤੁਹਾਡੇ ਸਾਹਮਣੇ ਬਈ ਕੁਆਲਿਟੀਆਂ ਵੀ।
ਹਾਂਜੀ
ਤੇ ਮੇਨ ਆ ਗਈ ਲੇਡੀਜ਼ ਸੂਟ ਬਈ, ਇਹ ਵੀ ਤਿਆਰ ਕਰ ਦਿੰਦੇ ਹੋਗੇ?
ਹਾਂ, ਲੇਡੀ ਸੂਟਾਂ 'ਚ ਵੀ ਕੋਈ ਮਰਜ਼ੀ ਡਿਜ਼ਾਈਨ ਤਿਆਰ ਕਰਵਾਓ। ਇਹ ਸਿੰਪਲ 'ਚ ਆ ਗਿਆ, ਲਾਈਨਿੰਗ ਵਾਲੇ ਦੂਜੇ ਸਿੰਪਲ ਸਰ।
ਅੱਛਾ, ਇਹਨਾਂ ਦਾ ਫਿਰ ਕੀ ਰੇਟ ਰੂਟ ਆ ਤਿਆਰ ਕਰਵਾਉਣ?
ਸਿੰਪਲ ਦਾ 400 ਰੁਪਈਆ ਬਾਈ, ਲਾਈਨਿੰਗ ਵਾਲਾ ਦਾ 900 ਰੁਪਈਆ।
ਅੱਛਾ, ਲਾਈਨਿੰਗ ਵਾਲੇ ਦਾ 900, ਡਿਜ਼ਾਈਨ ਸਾਰੇ ਬਈ ਹੈ ਬਈ।
ਕੋਈ ਮਰਜ਼ੀ ਡਿਜ਼ਾਈਨ ਪਵਾਓ। ਹਾਂਜੀ ਹਾਂਜੀ।
ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਐਡਰੈਸ ਦੱਸ ਦਿਓ ਇੱਕ ਵਾਰ ਬਈ।
5 ਸਟਾਰ ਟੇਲਰ ਬੁਢਲਾਡਾ, ਨੀਅਰ ਜੈਨ ਮੰਦਿਰ, ਨੇੜੇ ਮਰਾਰੀ ਡਾਕਟਰ ਵੀ ਹੈਗਾ ਬਾਈ।
ਤੇ ਜ਼ਿਆਦਾ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋਗੇ। ਖਾਸ ਕਰਕੇ ਬਈ ਜਿਨ੍ਹਾਂ ਦਾ ਵਿਆਹ, ਵੀਡੀਓ ਵਾਰ-ਵਾਰ ਕਹਿਣਾ ਉਹਨਾਂ ਤੱਕ ਜ਼ਰੂਰ ਭੇਜ ਦਿਓ। ਜੇ ਉਹਨਾਂ ਨੇ ਵਧੀਆ ਬ੍ਰਾਂਡ ਦੇ ਸਸਤੇ ਕੋਟ ਪੈਂਟ ਤਿਆਰ ਕਰਵਾਉਣੇ ਆ ਤਾਂ ਬਾਈ ਹੋਰਾਂ ਤੋਂ ਤਿਆਰ ਕਰਵਾ ਲਿਓ।
ਜਾਕਟ ਵੀ ਆਪਣੇ ਕੋਲੇ
ਜਾਕਟ ਕਿਹੜੀ ਹੈ ਬਈ?
ਉਧਰ ਵੀ ਪਈ ਆ। ਆਹ ਚੀਜ਼ ਆ ਗਈ, ਆਹ ਚੀਜ਼ਾਂ 'ਚ ਵੀ ਮਿਲ ਜਾਣਗੇ।
ਅੱਛਾ, ਇਹ ਕੀ ਚੀਜ਼ ਆ ਬਈ?
ਇਹ ਜਾਕਟ ਵੀ ਤਿਆਰ ਹੋ ਜਾਂਦੀ ਹੈ, ਸਭ ਕੁਝ ਤਿਆਰ ਹੋ ਜਾਂਦਾ।
ਅੱਛਾ, ਚਾਹੇ ਆਹ ਬਲੇਜ਼ਰ ਜਾਕਟਾਂ ਦਾ ਕੱਪੜਾ ਬਈ।
ਹਾਂਜੀ ਹਾਂ,
ਇੱਕ ਆਹ ਕੱਪੜਾ ਬੜਾ ਘੈਂਟ ਆ ਬਈ, ਇਹ ਤੋਂ ਕੀ ਕੀ ਤਿਆਰ ਕਰਵਾ ਸਕਦੇ ਆ?
ਇਹ ਬਲੇਜ਼ਰ ਵੀ ਤਿਆਰ ਹੋ ਜੂ, ਜਾਕਟ ਵੀ ਤਿਆਰ ਹੋ ਜੂਗੀ। ਵਿੱਚ ਹੀ ਕੱਪੜਾ, ਵਿੱਚ ਹੀ ਸਿਲਾਈ, 3000 ਚ ਬਲੇਜ਼ਰ ਤਿਆਰ ਕਰਕੇ ਦੇ ਦਾਂਗੇ।
ਅੱਛਾ, ਚਾਹੇ ਕੋਟ ਪੈਂਟ ਵੀ ਤਿਆਰ ਕਰਵਾ ਲਓ। 3000 ਰੁਪਏ 'ਚ ਬਈ ਆਹ ਬਲੇਜ਼ਰ, ਵਿੱਚ ਹੀ ਕੱਪੜਾ, ਵਿੱਚ ਹੀ ਸਿਲਾਈ, ਸਾਰਾ ਕੁਝ ਤੁਹਾਡੇ ਘਰ ਤੱਕ। ਫਿਰ ਡਿਲੀਵਰੀ ਚਾਰਜ
ਹਾਂਜੀ ਹਾਂ, ਡਿਲੀਵਰੀ ਚਾਰਜ ਜਿਹੜਾ ਹੋਊਗਾ 50-60 ਰੁਪਏ ਐਕਸਟਰਾ ਬਸ ਉਹ ਲੱਗਣਗੇ, ਬਾਕੀ ਹੋਰ ਕੋਈ ਨਹੀਂ ਹੈਗਾ।
ਆਹ ਚੱਕੋ ਬਈ। ਆਹ ਕੀ ਆ ਗਈ ਚੀਜ਼ ਬਈ?
ਆਹ ਚੀਜ਼ ਸਵੈਡ ਆ ਗਈ ਬਾਈ, ਸਵੈਡ ਕੋਈ ਮਰਜ਼ੀ ਡਿਜ਼ਾਈਨ ਪਵਾ ਸਕਦਾ ਲੌਂਗ।
ਮੇਨ ਗੱਲ ਬਈ ਇਹ ਰੈਡੀਮੇਡ ਵੀ ਮਿਲ ਜਾਂਦੇ ਆ, ਮੰਨਦੇ ਆਪਾਂ, ਪਰ ਨਾਪ ਨਹੀਂ ਸਹੀ ਮਿਲਦਾ ਜਿਹੜਾ ਨਾਪ ਤੁਸੀਂ ਤਿਆਰ ਕਰ ਦੋਗੇ।
ਹਾਂਜੀ ਹਾਂਜੀ, ਨਹੀਂ ਮਿਲਦਾ।
ਆਹ ਵੇਖੋ ਬਈ, ਕੱਪੜਾ ਬੜਾ ਸੋਹਣਾ ਬਈ। ਇਹ ਕਲਰ ਚ ਕਿਹੜੇ ਕਿਹੜੇ ਆ ਬਈ?
ਕਲਰ 10 ਨੇ ਬਾਈ ਇਹ 'ਚ।
ਇਹ ਆਹ ਤਿਆਰ ਕਰੀ ਹੋਈ ਤੇ ਬਈ ਇੱਕ ਵਾਰ ਦਿਖਾ ਦਿੰਦੇ ਆ।
ਹਾਂਜੀ ਹਾਂਜੀ
ਦੇਖੋ ਜੀ, ਆਹ ਤਿਆਰ ਆ, ਲੈਦਰ ਦੀਆਂ ਜੇਬਾਂ ਲੱਗੀਆਂ ਉੱਪਰ ਹਨਾ ਬਈ।
ਹਾਂਜੀ ਹਾਂਜੀ।
ਆਹ ਚੀਜ਼ ਬਈ ਪੂਰੀ ਵਧੀਆ ਸ਼ੌਂਕ ਨਾਲ ਤਿਆਰ ਕਰੀ ਹੋਈ ਹੈਗੀ
2400 ਚ ਵਿੱਚ ਹੀ ਲੈਦਰ, ਸਾਰਾ ਕੁਝ ਵਿੱਚ ਹੀ ਸਿਲਾਈ, ਵਿੱਚ ਹੀ ਕੱਪੜਾ।
ਵਿੱਚ ਹੀ। ਓਕੇ ਆ ਬਈ ਜਮਾਂ ਬਿਲਕੁਲ। ਤੇ ਆਹ ਕੁੜਤੇ ਪਜਾਮਾ ਦਾ ਕੱਪੜਾ ਆ ਗਿਆ।
ਇਹ ਕੁੜਤੇ ਆਹ ਫਲਫੀ ਆ ਗਈ, ਇਹ ਵੀ ਤਿਆਰ ਕਰਦੇ ਆ। ਇਹ ਵੀ 2400 ਚ ਵਿੱਚ ਹੀ ਕੱਪੜਾ, ਵਿੱਚ ਹੀ ਸਿਲਾਈ ਜਾਕਟ ਦਾ।
ਅੱਛਾ ਅੱਛਾ ਅੱਛਾ, ਇਹ 'ਚ ਚਾਹੇ ਕੋਟ ਵੀ ਤਿਆਰ ਕਰਵਾ ਲਓ ਪੂਰਾ।
ਹਾਂਜੀ ਹਾਂ, ਕੋਟ 3000 ਚ ਤਿਆਰ ਹੋ ਜੂ ਬਾਈ।
ਆਹ ਵੇਖੋ ਬਈ, ਆਹ ਕੱਪੜਾ ਆ ਗਿਆ।
ਹਾਂਜੀ
ਇਹ ਇੱਕ ਫੌਜੀਆਂ ਵਾਲਾ ਗਿਆ ਇਹਦੇ 'ਚ ਕੱਪੜਾ ਹਨਾ।
ਹਾਂਜੀ ਹਾਂ,
ਆਹ ਚੈੱਕ ਕਰੋ ਬਈ ਤੁਹਾਡੇ ਸਾਹਮਣੇ। ਠੰਡਾਂ 'ਚ ਫਿਰ ਠੰਡ ਨਹੀਂ ਲੱਗਦੀ ਹਨਾ, ਕਿਉਂਕਿ ਵਿੱਚ ਆ ਵਧੀਆ ਸਪੰਜ ਵਗੈਰਾ ਜੀ ਪਾਈ ਹੋਈ।
ਨਹੀਂ ਲੱਗਦੀ ਬਾਈ। ਇੱਕ ਆਹ ਸਵੈਡ ਆ ਗਈ, ਆਹ ਵੈਲਵਟ ਦੀ ਜਾਕਟ ਆ ਗਈ ਤਿਆਰ ਕੀਤੀ। ਕੋਈ ਮਰਜ਼ੀ ਡਿਜ਼ਾਈਨ ਪਵਾਓ, ਕੁਛ ਮਰਜ਼ੀ ਕਰੋ।
ਅੱਛਾ,
ਇਹ ਚੀਜ਼ ਦਾ 1950 ਚ ਵਿੱਚ ਹੀ ਕੱਪੜਾ, ਵਿੱਚ ਹੀ ਸਿਲਾਈ।
ਆਹ ਤਿਆਰ ਕੀਤੀ ਆ ਬਈ। ਆਹ ਦੇਖੋ ਜੈਕਟ 1950 ਰੁਪਏ 'ਚ ਬਾਈ, ਵਿੱਚ ਹੀ ਕੱਪੜਾ, ਵਿੱਚ ਹੀ ਸਿਲਾਈ। ਆਹ ਕੱਪੜਾ ਅਲੱਗ ਲਾਇਆ ਹੋਇਆ ਅੰਦਰ ਹਨਾ।
ਹਾਂਜੀ ਹਾਂ, ਗਰਮ ਕੱਪੜੇ,
ਆ ਬਾਈ ਉਹਨਾਂ ਦਾ ਲੱਗਿਆ ਪਿਆ ਲੋਗੋ ਬਈ ਬੁਢਲਾਡੇ ਦਾ। ਆਹ ਵੇਖੋ ਜਿਹੜਾ ਆਹ ਆ ਗਈਆਂ ਬਾਈ ਜਾਗੋ ਵਾਲੀਆਂ ਜਾਕਟਾਂ ਸਪੈਸ਼ਲ।
ਕੋਈ ਮਰਜ਼ੀ ਡਿਜ਼ਾਈਨ।
ਵੇਖੋ ਕਿੰਨਾ ਪਿਆਰਾ ਕਲਰ ਹੈਗਾ। ਜੈਕਟ ਵੀ ਬਣ ਜੂ ਇਹਦੀ, ਕੁੜਤਾ ਹੀ ਬਣ ਜੂ। 1400 ਰੁਪਏ ਦੀ ਜਾਕਟ ਵਿੱਚ ਹੀ ਕੱਪੜਾ ਤਿਆਰ ਕਰਕੇ ਤੁਹਾਡੇ ਘਰ ਤੱਕ ਪਹੁੰਚ ਜੂਗੀ। ਆ ਪਏ ਨੇ ਕਲਰੇ 'ਚ ਸਾਰੇ।
ਆਹ ਪਲੇਨ ਆ ਗਿਆ।
ਵੀਡੀਓ ਸ਼ੇਅਰ ਕਰਕੇ ਤੁਹਾਡੇ ਯਾਰਾਂ ਦੋਸਤਾਂ ਤੱਕ ਜਰੂਰ ਭੇਜ ਦਿਓ ਜਿਨ੍ਹਾਂ ਨੇ ਵਧੀਆ ਕੁਆਲਿਟੀ ਦਾ ਸਸਤਾ ਕੱਪੜਾ ਤਿਆਰ ਕਰਵਾਉਣਾ, ਕੋਟ ਪੈਂਟ, ਕੁੜਤਾ ਪਜਾਮਾ ਤੇ ਹੋਰ ਕੀ ਕੀ ਹੈ ਬਈ ਦੁਬਾਰਾ।
ਕੁੜਤਾ ਸੂਟ ਹੋ ਗਏ ਤਿਆਰ ਕਰਨਾ, ਸਭ ਪਲਾਜੋ, ਸ਼ਰਾਰੇ, ਸਭ ਜਿੰਨੇ ਵੀ ਡਿਜ਼ਾਈਨ ਆ ਸਭ ਤਿਆਰ ਕਰਕੇ ਦੇ ਦਾਂਗੇ ਬਾਈ।
ਸਕਰੀਨ ਤੇ ਨੰਬਰ ਚੱਲ ਰਿਹਾ, ਬੁਢਲਾਡਾ ਸ਼ਹਿਰ। ਧੰਨਵਾਦ ਜੀ।